ਸਾਡੇ ਭਾਰਤ ਦੇ ਵਿੱਚ ਚਰਚਾਂ ਨਵੀਆਂ ਬਣ ਰਹੀਆਂ, ਗਲੀ-ਗਲੀ ਬਣ ਰਹੀਆਂ। ਜਿਹੜੇ ਸ਼ਹਿਰ ਇਹਨਾਂ ਦੇ ਹੈਗੇ ਆ ਚਰਚ ਵਾਲਿਆਂ ਦੇ, ਫਾਦਰ ਐਂਡ ਪਾਰਟੀ ਦੇ, ਉਹਨਾਂ ਦੇ ਆਪਣੇ ਦੇਸ਼ਾਂ ਦੇ ਵਿੱਚ ਅੱਜ ਵੀ ਚਰਚਾਂ 300-300, 250-250 ਸਾਲ ਪੁਰਾਣੀਆਂ। ਕੋਈ ਡਿਵੈਲਪਮੈਂਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਮੇਂ ਤੇ ਖੁੱਲ੍ਹਦੀਆਂ, ਸਮੇਂ ਤੇ ਬੰਦ ਹੋ ਜਾਂਦੀਆਂ ਭਰਾਸਾਂ ਬਾਅਦ। ਤੇ ਫਿਰ ਸਾਡੇ ਵਾਲਿਆਂ ਨੂੰ ਪਤਾ ਨਹੀਂ ਕੀ ਗੁੜ ਦਿਖਿਆ, ਕਿਉਂ ਜਾ ਕੇ ਮੱਖੀਆਂ ਉੱਥੇ ਬੈਠ ਰਹੀਆਂ, ਜਿਨ੍ਹਾਂ ਨੂੰ ਇਹ ਲੱਗੀ ਜਾਂਦਾ ਵੀ ਯਾਰ ਉਹ ਕੁਛ ਨਾ ਕੁਛ ਪ੍ਰਾਪਤੀ ਹੈ।
ਗਲਤੀ ਤਾਂ ਸਾਡੇ ਲੋਕਾਂ ਦੀ ਹੈ।
ਵੱਡੀ।
ਮੈਂ ਕਹਿੰਦਾ ਤੁਸੀਂ ਆਪ ਪਹਿਲਾਂ ਆਪਣੀ ਗੱਲ ਹੋ ਰਹੀ ਸੀ ਤੇ ਆਪਾਂ ਕਿਹਾ ਵੀ ਪੰਥ ਦੇ ਆਗੂ ਜਾਂ ਕੌਮ ਦੇ ਆਗੂ ਕਿੱਦਾਂ ਦੇ ਆ। ਜੇ ਕੌਮ ਦੇ ਆਗੂ ਨਹੀਂ ਸਹੀ ਤੇ ਉਹ ਤਾਂ ਫਿਰ ਕਿਤੇ ਹੋਰ ਜਾਣਗੇ ਹੀ। ਜੇ ਘਰੋਂ ਪਿਆਰ ਨਹੀਂ ਮਿਲੇਗਾ ਤਾਂ ਲੋਕ ਤਾਂ ਜਾਣਗੇ ਹੀ।
ਮੈਂ ਤਾਂ ਆਪ ਗੱਲ ਕਰਕੇ ਹਟਿਆ ਜੀ, ਸਾਡੇ ਲੋਕ ਜਿਹੜੀ ਬੇਸਿਕ ਸਿੱਖਿਆ ਧਰਮ ਦੀ, ਉਹਨਾਂ ਆਪਣੇ ਬੰਦਿਆਂ ਨੂੰ ਦੇਣ ਦੇ ਵਿੱਚ ਅਸਮਰੱਥ ਰਹੇ ਨੇ। ਜੇ ਉਹ ਦੇਣ 'ਚ ਹੀ ਸਮਰੱਥ ਰਹੇ ਹੁੰਦੇ ਤਾਂ ਮੈਨੂੰ ਲੱਗਦਾ ਨਹੀਂ ਵੀ ਵਿਦੇਸ਼ੀ ਧਰਮ ਵੱਧ ਪੈਰ ਪਸਾਰ ਸਕਦੇ। ਇਹ ਧਾਰਮਿਕ ਜਿਹੜੇ ਸਾਡੇ ਧਰਮ ਆ ਉਹੀ ਹੋਂਦ 'ਚ ਰਹਿੰਦੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੋ ਸਕਦਾ, ਉਹਨਾਂ ਦੀ ਕੋਈ ਲੜਾਈ ਝਗੜਾ ਨਹੀਂ ਸੀ ਹੋ ਸਕਦਾ, ਕੁਛ ਨਹੀਂ ਹੋ ਸਕਦਾ। ਪਰ ਹੁਣ ਦੂਜੇ ਲੋਕ ਜਿਹੜੇ ਆ ਗਏ ਉਹ ਸ਼ਰਾਰਤੀ ਅਨਸਰ ਦੇ ਤੌਰ ਤੇ ਆਏ ਆ, ਏਜੰਸੀਆਂ ਦੇ ਇਸ਼ਾਰਿਆਂ ਤੇ ਆਏ ਆ, ਉਹ ਭਾਰਤ ਦਾ ਮਾਹੌਲ ਖਰਾਬ ਕਰਨ ਲਈ ਆਏ।
ਪਰ ਉਹ ਤਾਂ ਕਹਿੰਦੇ ਦੇਖੋ ਜੀ ਅਸੀਂ ਸਕੂਲ ਵੀ ਖੋਲ੍ਹੇ ਨੇ, ਅਸੀਂ ਸਕੂਲ ਵੀ ਖੋਲ੍ਹੇ, ਅਸੀਂ ਹਸਪਤਾਲ ਵੀ ਖੋਲ੍ਹੇ, ਅਸੀਂ ਲੋਕਾਂ ਦਾ ਇਲਾਜ ਵੀ ਕਰ ਰਹੇ ਹਾਂ, ਅਸੀਂ ਪੜ੍ਹਾਈ ਵੀ ਦੇ ਰਹੇ ਹਾਂ, ਤੇ ਤੁਸੀਂ ਕੀ ਕੀਤਾ?
ਮਹਾਰਾਜ ਜੀ, ਅਸੀਂ ਐਡਾ ਵੱਡਾ ਦੇਸ਼ ਬਣਾਇਆ, ਵਿਕਸਿਤ ਕੀਤਾ, ਇਹਦੀ ਇਕੋਨਮੀ ਸੈੱਟ ਕੀਤੀ, ਸਾਰਾ ਸਮਾਨ ਕੀਤਾ। ਜੇ ਉਹਨਾਂ ਨੂੰ ਨਹੀਂ ਦਿਖਦਾ, DAV global ਦੇਖ ਲੈਣਾ ਆ ਕੇ, DAV simple ਦੇਖ ਲੈਣਾ ਆ ਕੇ, ਹੋਰ ਜਿੰਨੇ ਸਕੂਲ ਆ ਸਾਡੇ, ਮੇਰਾ ਖਿਆਲ ਆ ਮੈਂ ਸੈਂਕੜਾ ਸਕੂਲ ਗਿਣਾ ਸਕਦਾ, ਇੰਟਰਵਿਊ ਲੰਬੀ ਹੋ ਜਾਏਗੀ, ਜਿਹੜੇ ਸਨਾਤਨੀ ਹਿੰਦੂਆਂ ਵੱਲੋਂ ਖੋਲ੍ਹੇ ਗਏ ਆ ਤੇ ਉੱਥੇ ਬੱਚੇ ਪੜ੍ਹ ਰਹੇ ਇੰਗਲਿਸ਼ ਮੀਡੀਅਮ ਨਾਲ ਨਾਲ ਪੰਜਾਬੀ ਵੀ, ਤੇ ਇਹ ਸਬਜੈਕਟ ਪੜ੍ਹ ਕੇ ਘਰਾਂ ਨੂੰ ਆਉਂਦੇ ਆ। ਪਰ ਇਹਨਾਂ ਵਾਲੇ ਸਕੂਲਾਂ 'ਚ ਜਾ ਕੇ ਤਾਂ ਪੰਜਾਬੀ ਨਾਂ ਦੀ ਕੋਈ ਚੀਜ਼ ਹੈ ਨਹੀਂ ਨਾ, ਤੇ ਫਿਰ ਅਸੀਂ ਬੱਚਿਆਂ ਨੂੰ ਤਾਂ ਭੇਜਾਂਗੇ ਉੱਥੇ ਜਿੱਥੇ ਸਾਡੀ ਭਾਸ਼ਾ ਸੁਰੱਖਿਅਤ ਰਹਿ ਸਕੇ।
ਪਲਾਨ ਪੁਰਾਣਾ ਧਰਮ ਪਰਿਵਰਤਨ ਦਾ?
ਪਹਿਲਾਂ ਤਲਵਾਰ ਨਾਲ ਹੋਇਆ, ਜ਼ੋਰ ਨਾਲ ਹੋਇਆ, ਹੁਣ ਚੋਰ ਮੁਰੇ ਰਾਹੀਂ ਪਿਆਰ ਨਾਲ ਹੋ ਰਿਹਾ, ਜਿਹਨੂੰ ਲਵ ਜਹਾਦ ਕਹਿ ਦਿੰਦੇ। ਹੁਣ ਲਵ ਜਿਹਾਦ ਨਾਲ ਹੋ ਰਿਹਾ ਮਹਾਰਾਜ, ਹੁਣ ਤਲਵਾਰ ਨਾਲ ਕਰਨ ਦੀ ਕੋਈ ਲੋੜ ਨਹੀਂ।
ਡਾਟਾ ਹੈ ਤੁਹਾਡੇ ਕੋਲ ਲਵ ਜਿਹਾਦ ਦਾ? ਆਪਾਂ ਕਹਿੰਦੇ ਤਾਂ ਲਵ ਜਿਹਾਦ ਨਾਲ ਹੋ ਰਿਹਾ, ਲਵ ਜਿਹਾਦ ਨਾਲ ਹੋ ਰਿਹਾ। ਅਸੀਂ ਵੀ ਸੋਸ਼ਲ ਮੀਡੀਆ ਤੇ ਚਲੋ ਸੁਣਦੇ ਰਹਿੰਦੇ ਹਾਂ, ਨਿਊਜ਼ ਨੈਸ਼ਨਲ ਮੀਡੀਆ ਤੇ ਵੀ ਸੁਣਦੇ ਰਹਿੰਦੇ ਹਾਂ, ਪਰ ਲਵ ਜਿਹਾਦ ਦੇ ਹਿਸਾਬ ਨਾਲ ਕਿੰਨੇ ਕੁ ਲੋਕਾਂ ਦਾ ਪਰਿਵਰਤਨ ਹੋ ਗਿਆ ਉਹ ਤਾਂ ਪਤਾ ਲੱਗੇ।
ਧੱਕਾ ਸੁਣਿਆ, ਧੱਕਾ। ਕਾਫੀ ਵੱਡੇ ਪੱਧਰ ਤੇ ਹੋ ਰਿਹਾ। ਜੇ ਕਹੋਗੇ ਤਾਂ ਮੈਂ ਅੰਕੜਾ ਲਿਆ ਕੇ ਤੁਹਾਨੂੰ ਅਗਲੀ ਇੰਟਰਵਿਊ ਦੇ ਸਕਦਾ। ਨੰਬਰ 2, ਤੁਸੀਂ ਬਿਲਕੁਲ ਸਹੀ ਉਹ ਕੀਤਾ, ਮੰਨਦੇ ਹੋ ਇਸ ਗੱਲ ਨੂੰ ਵੀ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ 5-7 ਸਾਲਾਂ 'ਚ ਕ੍ਰਿਸਚੀਅਨਿਟੀ ਦਾ ਵਾਧਾ ਹੋਇਆ?
ਹੋਇਆ, ਨੋ ਡਾਊਟ ਹੋਇਆ।
ਨਵੇਂ ਕ੍ਰਿਸਚੀਅਨ ਤਾਂ ਨਹੀਂ ਆਏ ਬਾਹਰੋਂ, ਬੱਚੇ ਤਾਂ ਨਹੀਂ ਪੈਦਾ ਹੋਏ ਨੇ?
ਦੇਖੋ ਇਹਦਾ ਤਾਂ ਡਾਟਾ, ਇਹ ਚੀਜ਼ ਨੂੰ ਮੈਂ ਮੰਨਦਾ ਵੀ ਹਾਂ ਵੀ ਆਹ ਚੀਜ਼ ਦਾ ਡਾਟਾ ਹੈਗਾ ਤੇ ਇਹ ਚੀਜ਼ ਮੈਂ ਕਹਿੰਦਾ ਵੀ ਹਾਂ ਹੋਇਆ ਪਰਿਵਰਤਨ।
ਹੋਰ ਕਿਹੜੀ ਚੀਜ਼ ਦਾ ਧਰਮ ਪਰਿਵਰਤਨ ਦੀ ਗੱਲ ਕਰਦੇ ਆ? ਹਿੰਦੂਆਂ ਦਾ ਧਰਮ ਪਰਿਵਰਤਨ ਮੁਸਲਮਾਨਾਂ 'ਚ ਐਡੇ ਵੱਡੇ ਪੱਧਰ ਤੇ ਹੋਇਆ ਵੀ ਤਾਂ ਹੀ ਗੁਰੂ ਤੇਗ ਬਹਾਦਰ ਨੂੰ ਸ਼ਹੀਦੀ ਦੇਣੀ ਪਈ, ਤਾਂ ਹੀ ਗਏ ਮਹਾਰਾਜ ਅਨੰਦਪੁਰ ਸਾਹਿਬ ਤੋਂ ਦਿੱਲੀ। ਜੇ ਧਰਮ ਪਰਿਵਰਤਨ ਨਾ ਹੁੰਦਾ ਤਾਂ ਨਾ ਜਨੇਊ ਵੱਢੇ ਜਾਂਦੇ, ਨਾ ਪੰਡਤ ਵੱਢੇ ਜਾ ਰਹੇ ਹੁੰਦੇ, ਨਾ ਖੱਤਰੀ ਵੱਢੇ ਜਾ ਰਹੇ ਹੁੰਦੇ। ਇਹ ਕਹਿਣ ਦੀ ਗੱਲ ਆ ਵੀ ਇਕੱਲੇ ਕਸ਼ਮੀਰੀ ਪੰਡਤਾਂ ਦੇ ਸੀ, ਜਿਹੜਾ ਮਰਜ਼ੀ ਹਿੰਦੂ ਸੀ ਜ਼ੁਲਮ ਸਭ ਤੇ ਸੀ।
ਤੇ ਜ਼ੁਲਮ ਨੂੰ ਭੁੱਲਿਆ ਥੋੜ੍ਹੀ ਜਾ ਸਕਦਾ।
ਗੁਰੂ ਸਾਹਿਬ ਜ਼ੁਲਮ ਦੇ ਖਿਲਾਫ ਗਏ ਸੀ। ਗੁਰੂ ਸਾਹਿਬ ਕਹਿੰਦੇ ਵੀ ਜੇ ਔਰੰਗਜ਼ੇਬ ਦੀ ਜਗ੍ਹਾ ਕੋਈ ਹੋਰ ਵੀ ਹੁੰਦਾ ਤੇ ਉਹ ਵੀ ਜਿਹੜਾ ਔਰੰਗਜ਼ੇਬ ਦੀ ਜਗ੍ਹਾ ਜੇ ਕੋਈ ਵੀ ਚਲੋ ਮੁਸਲਮਾਨ ਬਣਾ ਰਿਹਾ ਸੀ, ਜੇ ਕੋਈ ਹਿੰਦੂ ਵੀ ਧੱਕੇ ਨਾਲ ਬਣਾਉਂਦਾ ਹੁੰਦਾ ਤਾਂ ਵੀ ਉਹ ਸ਼ਹੀਦੀ ਹੋਣੀ ਸੀ, ਗੁਰੂ ਸਾਹਿਬ ਨੇ ਦੇਣੀ ਸੀ।
ਦੇਖੋ, ਇਕੱਲੀ ਉਹਨਾਂ ਦੀ ਗੱਲ ਨਹੀਂ, ਤੁਸੀਂ ਸਿੱਖੀ ਨੂੰ ਇੱਕ ਸ਼ਹੀਦੀ ਨਾਲ ਜਾਂ ਦੋ ਸ਼ਹੀਦੀਆਂ ਨਾਲ ਨਹੀਂ ਜੋੜ ਕੇ ਦੇਖ ਸਕਦੇ। ਭਾਰਤ ਦੇ ਵਿੱਚ ਬਹੁਤ ਵੱਡੀ ਲਿਸਟ ਹੈ ਸ਼ਹੀਦੀਆਂ ਦੀ, ਚਾਹੇ ਉਹ ਸਾਰਾਗੜ੍ਹੀ ਹੈ, ਚਾਹੇ ਉਹ ਇਹ ਹੈ, ਚਾਹੇ ਹੁਣ ਵਾਲੀ ਯੁੱਧ ਹੈ, ਚਾਹੇ 71 ਵਾਲੀ ਯੁੱਧ ਹੈ, ਚਾਹੇ ਵੈਸੇ ਯੁੱਧ ਸੀ ਜਦੋਂ ਹਿੰਦੂ ਸਿੱਖ ਭਰਾਵਾਂ ਦੀ ਲੜਾਈ ਏਜੰਸੀਆਂ ਨੇ ਕਰਾਈ, ਲਾ ਲਾ ਕੇ ਬੱਸਾਂ 'ਚੋਂ ਹਿੰਦੂ ਮਾਰੇ ਪੰਜਾਬ 'ਚ, ਉਹ ਵੀ ਇੱਕ ਬਹੁਤ ਵੱਡੀ ਮੁਆਵਜ਼ੇ ਦੀ ਵੀ ਗੱਲ ਸੀ, ਸਜ਼ਾ ਦੇਣ ਦੀ ਵੀ ਗੱਲ ਸੀ। ਪਰ ਕਿਹਾ ਦਿੱਤਾ ਜਾਂਦਾ ਵੀ ਉਹ ਅੱਤਵਾਦੀ ਅਜੇ ਤੱਕ ਫੜੇ ਨਹੀਂ ਗਏ ਜਿਨ੍ਹਾਂ ਨੇ ਬੰਦੇ ਮਾਰੇ ਸੀ। ਗੱਲ ਨੂੰ ਉੱਥੇ ਰੋਕ ਦਿੱਤਾ ਜਾਂਦਾ।
ਪਰ ਇਹ ਵੀ ਕਿਹਾ ਜਾਂਦਾ ਉਹਦੇ ਪਿੱਛੇ ਤਾਂ ਸਰਕਾਰ ਦਾ ਹੱਥ ਸੀ, ਕੈਟ ਖੜੇ ਕੀਤੇ ਗਏ ਸੀ।
ਮੈਂ ਮੰਨਦਾ ਏਜੰਸੀ,
ਬੜੀਆਂ ਵੱਡੀਆਂ ਵੱਡੀਆਂ ਰਿਪੋਰਟਸ ਆ, ਬੜੀਆਂ ਕਿਤਾਬਾਂ ਨੇ ਵੀ ਕੈਟ ਖੜੇ ਕੀਤੇ ਗਏ ਸੀਗੇ।
ਦੇਖੋ ਪਿੰਕੀ ਸੀ, ਪਰ ਪਿੰਕੀ ਦੀ ਡੈਥ ਹੋ ਗਈ।
ਪਿੱਛੇ ਡੈਥ ਹੋ ਗਈ। ਉਹਨੇ ਆਪਣੀ ਇੰਟਰਵਿਊਜ਼ ਦੇ ਵਿੱਚ ਕਿੰਨੇ ਖੁਲਾਸੇ ਕੀਤੇ ਸੀਗੇ ਵੀ
ਮੈਂ ਮਹਾਰਾਜ ਜੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਹ ਲੋਕ
ਕਿਸ ਹਿਸਾਬ ਨਾਲ ਜਿਹੜੇ ਲੋਕ ਸਰੂਪ ਦੇ ਵਿੱਚ ਨਹੀਂ ਸੀਗੇ, ਜਿਹੜੇ ਕਿਸੇ ਹੋਰ ਧਰਮਾਂ ਦੇ ਸੀ, ਉਹਨਾਂ ਨੂੰ ਸਰੂਪ ਦਿੱਤਾ ਗਿਆ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਬੱਸਾਂ ਦੇ ਵਿੱਚ ਹਿੰਦੂਆਂ ਨੂੰ ਮਾਰੋ। ਇਹ ਸਭ ਕੁਝ ਹੋਇਆ।
ਬਿਲਕੁਲ ਹੋਇਆ, ਇਹ 'ਚ ਕੋਈ ਦੁਕਾਨ ਤੋਂ ਇਨਕਾਰ ਥੋੜ੍ਹੀ ਕਰ ਸਕਦਾ। ਦੂਜੀ ਗੱਲ ਤਾਂ ਇਹ ਹੈ, ਮੈਂ ਨਾਲ ਇਹ ਵੀ ਪੁੱਛਣਾ ਚਾਹੁੰਦਾ ਨਾ ਵੀ ਉਹਨਾਂ ਨੂੰ ਹਾਇਰ ਕੌਣ ਕਰਦਾ ਸੀ, ਕਿੱਥੋਂ ਕੋਈ ਜਿਹੜੇ ਪਾਰਟੀਆਂ ਉਹਨਾਂ ਨੂੰ ਕਹਿੰਦੀਆਂ ਸੀ ਵੀ ਤੁਸੀਂ ਕੰਮ ਕਰੋ? ਦੱਸੋ ਕੋਈ ਪਾਰਟੀ ਹੈਗੀ ਸੀ ਜਿਹੜੀ ਇਹ ਗੱਲ ਕਹਿੰਦੀ ਹੋ ਜਾ ਕੇ ਵੀ ਕਰੋ ਭਾਈ?
ਉਸ ਸਮੇਂ ਦੀ ਸਰਕਾਰ ਸੀ, ਉਸ ਸਮੇਂ ਦਾ ਤੰਤਰ ਸੀ।
ਉਸ ਸਮੇਂ ਐਮਰਜੈਂਸੀ ਸੀ, ਸਰਕਾਰ ਦੱਸੋ ਕਿਹਦੀ ਸੀ? ਐਮਰਜੈਂਸੀ ਸੀ, ਧੋਖਾ ਸੀ ਸਾਡੇ ਨਾਲ, ਧੱਕਾ ਸੀ ਸੈਂਟਰ ਸਰਕਾਰ ਦਾ, ਉਹ ਕਰ ਰਹੀ ਸੀ।
ਮੈਂ ਉਹੀ ਸੈਂਟਰ ਸਰਕਾਰ ਦੀ ਗੱਲ ਕੀਤੀ ਹੈ। ਪੰਜਾਬ 'ਚ ਤਾਂ ਚਲੋ ਉਸ ਸਮੇਂ ਸਰਕਾਰ ਹੀ ਨਹੀਂ ਸੀ।
ਤਾਂ ਹੀ ਕਹਿਣਾ ਵੀ ਉਸ ਸਮੇਂ ਐਮਰਜੈਂਸੀ ਸੀ, ਸਾਡਾ ਤਾਂ ਕੋਈ ਲੈਣ ਦੇਣਾ ਨਹੀਂ ਹੈਗਾ।
ਪੰਜਾਬ 'ਚ ਤਾਂ ਕੋਈ ਸਰਕਾਰ ਹੀ ਨਹੀਂ ਸੀ।
ਪਰ ਪੰਜਾਬ ਨੇ ਸਭ ਤੋਂ ਵੱਧ ਦੁੱਖ ਹੰਢਾਇਆ, ਚਾਹੇ 84 ਵਾਲੇ ਮੁੱਦੇ ਤੇ, ਚਾਹੇ 47 ਵਾਲੇ ਮੁੱਦੇ ਤੇ, ਸਾਰੇ ਮੁੱਦਿਆਂ ਦੇ। ਅਸੀਂ ਤਾਂ ਬਹੁਤ ਵੱਡਾ ਦੁੱਖ ਹੰਢਾਇਆ ਕਿ ਨਹੀਂ ਹੰਢਾਇਆ? ਫਾਈਨੈਂਸ਼ਲੀ ਨੁਕਸਾਨ ਹੋਇਆ ਸਾਡਾ, ਬਹੁਤ ਵੱਡੇ ਪੱਧਰ ਤੇ ਫਾਈਨੈਂਸ਼ਲੀ ਨੁਕਸਾਨ ਹੋਇਆ।
ਫਾਈਨੈਂਸ਼ਲੀ ਪਿੱਛੇ।
ਜਿਹੜਾ ਅਸੀਂ ਕਰਜ਼ੇ ਦੀ ਮਾਰ ਹੇਠ ਆਏ ਹਾਂ, ਸਾਢੇ 3 ਲੱਖ 4 ਕਰੋੜ ਰੁਪਏ ਜਿਹੜਾ ਦੇਣਾ ਸੀ, ਉਹ ਆਮ ਲੋਕਾਂ ਨੂੰ ਕਣਕ ਦੇ ਕਿਤੇ ਨਹੀਂ ਚੜ੍ਹਿਆ।
ਹੂੰ
ਉਹ ਤਾਂ ਜਦੋਂ ਹਥਿਆਰ ਖਰੀਦੇ, ਜਦੋਂ ਪੁਲਿਸ ਨੂੰ ਨਵੀਆਂ ਗੱਡੀਆਂ ਦਿੱਤੀਆਂ, ਪੁਲਿਸ ਨੂੰ ਪ੍ਰੋਟੈਕਸ਼ਨ ਦਿੱਤੀ, ਉਦੋਂ ਹੀ ਹੋਇਆ ਨਾ।
ਹੂੰ
70 79 ਤੋਂ ਲੈ ਕੇ 92 ਤੱਕ ਦਾ ਜਿਹੜਾ ਖਰਚਾ ਹੈ, ਉਹ ਦੇਖੋ ਬਹੁਤ ਘੱਟ ਜਿਹੜਾ ਡਿਵੈਲਪਮੈਂਟ ਦੇ ਪੈਸੇ ਖਰਚ ਹੋਏ ਆ।
ਹੂੰ ਹੂੰ
ਜਿਹੜੀਆਂ ਸਰਕਾਰਾਂ ਮਾੜਾ ਮਾੜਾ ਉੱਕਾ ਦੁੱਕਾ ਹੋਂਦ 'ਚ ਰਹੀਆਂ, ਕੋਈ ਸਾਲ ਰਹੀ, ਕੋਈ 2 ਸਾਲ ਰਹੀ, ਕੋਈ 2.5 ਸਾਲ ਰਹੀ, ਉਹਨਾਂ ਸਰਕਾਰਾਂ ਨੇ ਜਿਹੜੇ ਪੈਸੇ ਖਰਚੇ ਆ ਉਹ ਇਹਨਾਂ ਕੰਮਾਂ ਤੇ ਨਹੀਂ ਖਰਚੇ, ਉਹਨਾਂ ਨੇ ਹਥਿਆਰਾਂ ਦੇ ਖਰਚੇ ਆ, ਪੰਜਾਬ ਪੁਲਿਸ ਦੀ ਡਿਵੈਲਪਮੈਂਟ 'ਤੇ ਖਰਚੇ ਆ, ਪਰਸਨੈਲਿਟੀ ਡਿਵੈਲਪਮੈਂਟ 'ਤੇ ਖਰਚੇ ਆ, ਵੀ ਤਾਂ ਜੋ ਵਿਰੋਧੀ ਦੁਸ਼ਮਣਾਂ ਨਾਲ ਮੁਕਾਬਲਾ ਕੀਤਾ ਜਾ ਸਕੇ।
ਹੂੰ ਹੂੰ ਹੂੰ
ਅਤੇ ਉਹ ਪੰਜਾਬ ਦੇ ਪਿੰਡਾਂ ਦੇ ਵਿਕਾਸ 'ਤੇ ਪੈਸਾ ਨਹੀਂ ਲੱਗਿਆ।
ਇਹ ਬਹੁਤ ਵੱਡਾ ਕਾਰਨ ਰਿਹਾ ਸਾਡੇ ਲੋਕਾਂ ਦਾ ਪਛੜਨ ਦਾ ਤੇ ਧਰਮ ਪਰਿਵਰਤਨ ਦਾ।
ਤਾਂ ਲੱਗਦਾ ਪੰਜਾਬ ਇਸੇ ਕਰਕੇ ਸਾਰਾ ਪਿੱਛੇ ਰਿਹਾ।
ਬਿਲਕੁਲ। ਪੰਜਾਬ ਕਿਤੇ ਹੋਰ ਹੋਣਾ ਚਾਹੀਦਾ ਸੀ, ਪਰ ਪੰਜਾਬ ਪਹੁੰਚ ਨਹੀਂ ਸਕਿਆ।
ਪੰਜਾਬ ਦੇ ਨੌਜਵਾਨ ਬਾਹਰ ਚਲੇ ਗਏ। ਪੰਜਾਬ ਦੇ ਵਿੱਚ ਅਸੀਂ ਅੱਜ ਵੀ ਗੱਲ ਕਰਦੇ ਹਾਂ ਤਾਂ ਪੰਜਾਬ ਦਾ ਅੱਗੋਂ ਵਿਕਾਸ ਕੀ ਹੈ, ਪੰਜਾਬ ਦਾ ਫਿਊਚਰ ਕੀ ਆ, ਉਹ ਨਜ਼ਰ ਆਉਂਦਾ?
ਤੁਸੀਂ ਮੈਰਿਡ ਹੋ?
ਮੈਂ ਮੈਰਿਡ।
ਕਿੰਨੇ ਬੱਚੇ ਹੈ?
ਹਜੇ ਬੱਚਾ ਨਹੀਂ।
ਹੁਣ ਤੁਸੀਂ ਇੱਕ ਇੰਟਰਵਿਊ ਦੇ ਮਾਧਿਅਮ ਰਾਹੀਂ ਵਾਅਦਾ ਕਰੋ ਵੀ ਘੱਟੋ ਘੱਟ ਤੁਹਾਡੇ ਘਰ 'ਚ, ਤੁਹਾਡੇ ਬੱਚਿਆਂ 'ਚ ਇੱਕ ਭੂਆ ਹੋਏਗੀ, ਇੱਕ ਚਾਚਾ ਹੋਏਗਾ, ਇੱਕ ਤਾਇਆ ਹੋਏਗਾ, ਤਾਂ ਪੰਜਾਬ ਦਾ ਭਵਿੱਖ ਸੁਰੱਖਿਅਤ ਰਹਿ ਸਕਦਾ। ਜੇ ਤੁਹਾਡੇ ਘਰ ਸਿੰਗਲ ਰਿਸ਼ਤਾ ਹੀ ਹੋਇਆ ਤਾਂ ਜਿਹੜਾ ਪੰਜਾਬ ਦਾ ਭਵਿੱਖ ਹੈ ਉਹ ਸੁਰੱਖਿਅਤ ਨਹੀਂ ਹੋ ਸਕਦਾ, ਨਾ ਉਹਨੂੰ ਕੋਈ ਕਰ ਸਕਦਾ। ਇਹ ਨਿੱਜੀ ਤੌਰ ਤੇ ਮੇਰਾ ਸੁਨੇਹਾ ਨੌਜਵਾਨੀ ਨੂੰ, ਨਵੀਂ ਨੂੰ।
ਮਤਲਬ ਤੁਸੀਂ ਕਹਿੰਦਾ ਆ ਜਿੱਦਾਂ ਪਹਿਲਾਂ ਬੱਚੇ ਹੁੰਦੇ ਸੀ ਤਾਂ ਭੂਆ ਹੁੰਦੀਆਂ ਸੀ, ਮਾਸੀਆਂ ਹੁੰਦੀਆਂ ਸੀ, ਹੁਣ ਤਾਂ ਚਲੋ ਉਹ ਖਤਮ ਹੀ ਹੋ ਗਿਆ ਕਨਸੈਪਟ, ਮਾਮੇ ਵੀ ਹੁੰਦੇ ਸੀ, ਉਹ ਵੀ ਕਨਸੈਪਟ ਖਤਮ ਹੁੰਦਾ ਜਾ ਰਿਹਾ।
ਦੇਖੋ, ਕਿਤੇ ਨਾ ਕਿਤੇ ਬਹੁਤ ਵੱਡਾ ਰਿਸ਼ਤਿਆਂ ਦਾ ਕਤਲ ਸਾਡੇ ਪੰਜਾਬੀਆਂ ਤੋਂ ਸ਼ੁਰੂ ਹੋਇਆ ਤੇ ਉਹ ਪਾਪ ਸਾਨੂੰ ਦੇਣਾ ਵੀ ਪੈਣਾ। ਪੂਰੇ ਭਾਰਤ 'ਚ ਜੇ ਕੋਈ ਬਾਲੜੀਆਂ ਦਾ ਕਾਤਲ ਬਣਿਆ ਤਾਂ ਸਭ ਤੋਂ ਪਹਿਲਾਂ ਪੰਜਾਬ ਬਣਿਆ। ਉਸ ਧਰਤੀ ਤੇ ਬਣੇ ਜਿਹੜੀ ਧਰਤੀ ਮਾਤਾ ਦੀ ਧਰਤੀ ਹੈ, ਮਾਵਾਂ ਦੀ ਧਰਤੀ ਹੈ। ਪ੍ਰਿਥਵੀ ਸੂਰਵੀਰ ਯੋਧਿਆਂ ਦੇ ਨਾਲ ਜਾਂ ਜਿੱਥੇ ਪੈਗੰਬਰਾਂ ਨੇ, ਔਲਵੀਆਂ ਨੇ ਤੇ ਰਹਿਬਰਾਂ ਨੇ ਜਨਮ ਲਿਆ, ਉਹਦੇ ਨਾਲ ਨਾਲ ਮਾਵਾਂ ਨੇ ਵੀ ਜਨਮ ਲਿਆ।
ਗੁਰੂ ਸਾਹਿਬ ਵੀ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਬਿਲਕੁਲ ਬਿਲਕੁਲ।